ਲੋਕਾਂ ਦੇ ਧਰਮਾਂ ਨੂੰ ਬਚਾਉਣ ਦੇ ਲਈ। ਸਾਰਾ ਪਰਿਵਾਰ ਗੁਰੂ ਗੋਬਿੰਦ ਸਿੰਘ ਦਾ ਵਾਰਿਆ ਗਿਆ ਸੀ ਸਰਹੰਦ ਵਿੱਚ, ਤੇ ਜਿਹੜੇ ਛੋਟੇ ਸਾਹਿਬਜ਼ਾਦੇ ਸੀ ਇਹਨਾਂ ਨੂੰ ਜਿੰਦਾ ਚਿਣਵਾ ਦਿੱਤਾ ਗਿਆ ਸੀ ਨੀਹਾਂ ਦੇ ਵਿੱਚ। ਤੇ ਅੱਜ ਅਸੀਂ ਉਸਦੇ ਪੂਰੇ ਵਿਸ਼ੇ ਤੇ ਗੱਲਬਾਤ ਕਰਾਂਗੇ ਕਿ ਕਿਉਂਕਿ ਅੱਜ ਉਹਨਾਂ ਦਾ ਜਨਮ ਦਿਨ ਹੈ, ਤੇ ਇਸ ਲਈ ਸਾਰਿਆਂ ਨੂੰ ਆਪਣੇ ਦਰਸ਼ਕਾਂ ਨੂੰ ਦਿੰਦੇ ਹਾਂ ਵਧਾਈਆਂ। ਤੁਹਾਨੂੰ ਬਹੁਤ ਬਹੁਤ ਵਧਾਈਆਂ ਜੀ। ਤੇ ਇਸ ਪੂਰੇ ਵਿਸ਼ੇ ਤੇ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਜੁੜੇ ਹੈ ਉਪਕਾਰ ਸਿੰਘ ਜੀ, ਉਹਨਾਂ ਨਾਲ ਕਰਦੇ ਹਾਂ ਗੱਲਬਾਤ ਵੀ ਉਹਨਾਂ ਦੇ ਆਖਰ ਇਸ ਵਿਸ਼ੇ ਤੇ ਕੀ ਵਿਚਾਰ ਹਨ, ਕੀ ਉਹ ਕਹਿਣਾ ਚਾਹੁੰਦੇ ਹਨ। ਜੀ ਉਪਕਾਰ ਸਿੰਘ ਜੀ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਕਰਦਾ ਜੀ aone punjabi tv ਤੇ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਫਤਿਹ ਜੀ। ਬਾਬਾ ਜੀ, ਦੇਖੋ ਅੱਜ ਛੋਟੇ ਸਾਹਿਬਜ਼ਾਦੇ ਦਾ ਯਾਨੀ ਕਿ ਜਨਮ ਦਿਹਾੜਾ ਹੈ ਤੇ ਲੋਕ ਬੜੇ ਸ਼ਰਧਾ ਨਾਲ ਮਨਾ ਵੀ ਰਹੇ ਨੇ, ਤੁਸੀਂ ਕੀ ਕਹਿਣਾ ਚਾਹੋਗੇ ਇਸ ਤੇ?
ਸਮੂਹ ਹਾਂਜੀ ਹਾਂਜੀ ਹਾਂਜੀ, ਸਾਡੇ ਗੁਰੂ ਸਾਹਿਬਾਨ ਦੇ ਛੋਟੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ ਦਾ ਹਨਾ ਜਨਮ ਦਿਹਾੜਾ ਹੈ।
ਤੁਸੀਂ ਕੀ ਕਹਿਣਾ ਚਾਹੋਗੇ? ਹਾਂਜੀ
ਤੇ ਦੇਖੋ ਵੀ ਛੋਟੇ ਹੁੰਦੇ ਹੋਏ ਵੀ ਵੱਡਿਆਂ ਵਾਲੇ ਹਨਾ ਕੰਮ ਸੀ ਉਹਨਾਂ ਦੇ। ਤੇ ਦੇਖੋ ਨੀਹਾਂ 'ਚ ਚਿਣਾਇਆ, ਬਹੁਤ ਕੁਛ ਪਰਿਵਾਰ ਤੇ ਸਾਡੇ ਗੁਰੂ ਸਾਹਿਬਾਨ ਦੇ ਪਰਿਵਾਰ ਤੇ ਬਹੁਤ ਕੁਛ ਹਨਾ ਹੋਇਆ ਵੀ ਬੜੇ ਕਸ਼ਟ ਉਹਨਾਂ ਨੇ ਦੇਖੇ, ਪਰ ਉਹਨਾਂ ਤੋਂ ਸਿੱਖਣਾ ਚਾਹੀਦਾ ਜੀ ਵੀ ਛੋਟੇ ਹੁੰਦੇ ਹੋਏ ਵੀ ਉਹਨਾਂ ਨੇ ਜੋ ਆਪਣੇ ਹਨਾ, ਦੇਖੋ ਗੁਰੂ ਸਾਹਿਬ ਜੀ ਦੇ ਜਿਹੜੇ ਪਹਿਲੇ ਪਤਨੀ ਸੀ ਉਹਨਾਂ ਦੇ ਕੁੱਖੋਂ ਜਨਮ ਲਿਆ ਸੀ ਉਹਨਾਂ ਨੇ, ਮਾਤਾ ਜੀਤੋ ਜੀ ਦੇ ਕੁੱਖੋਂ ਉਹਨਾਂ ਨੇ ਜਨਮ ਲਿਆ ਅਨੰਦਪੁਰ ਸਾਹਿਬ ਵਿਖੇ, ਠੀਕ ਹੈ ਨਹੀਂ।
ਹਾਂਜੀ ਜੀ ਜੀ
1 ਸਾਲ ਦੇ ਸੀ ਜਦੋਂ ਉਹਨਾਂ ਨੇ ਮਾਤਾ ਜੀ ਦੀ ਮੌਤ ਵੀ ਹੋ ਗਈ ਸੀ, ਤੇ ਉਹਨਾਂ ਦੀ ਜਿਹੜੀ ਪਰਵਰਿਸ਼ ਸੀ ਫਿਰ ਮਾਤਾ ਗੁਜਰ ਕੌਰ ਜੀ ਨੇ ਕੀਤੀ।
ਜੀ ਜੀ ਜੀ
ਤੇ ਮਾਤਾ ਗੁਜਰ ਕੌਰ ਜੀ ਨੇ ਜੋ ਬੱਚਿਆਂ ਨੂੰ ਸਿਖਾਇਆ ਤੇ ਉਹ ਆਪਾਂ ਨੇ ਇਤਿਹਾਸ 'ਚ ਆਪਾਂ ਪੜ੍ਹਦੇ ਵੀ ਹਾਂ ਵੀ ਨੀਹਾਂ 'ਚ ਚਿਣੇ ਗਏ, ਪਰ ਉਹਨਾਂ ਨੇ ਆਪਣਾ ਧਰਮ ਨਹੀਂ ਛੱਡਿਆ।
ਜੀ ਜੀ। ਇੱਕ ਨਾ ਉਪਕਾਰ ਸਿੰਘ ਜੀ, ਬੜੀ ਵੱਡੀ ਗੱਲ ਚੇਤੇ ਆਉਂਦੀ ਹੈ ਕਿ ਜਦੋਂ ਮੁਗਲਾਂ ਨੇ ਹਮਲਾ ਕੀਤਾ ਹੈ ਨਾ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ, ਤਾਂ ਗੁਰੂ ਗੋਬਿੰਦ ਸਿੰਘ ਜੀ ਨੂੰ ਉੱਥੋਂ ਆਪਣੇ ਪਰਿਵਾਰ ਨਾਲ ਨਿਕਲਣਾ ਪਿਆ ਕਿਤੇ ਨਾ ਕਿਤੇ, ਤੇ ਇਹ ਪਰਿਵਾਰ ਵਿਛੋੜਾ ਵੀ ਹੋਇਆ।
ਹਾਂਜੀ ਹਾਂਜੀ ਹਾਂਜੀ
ਤੇ ਉਸ ਤੋਂ ਬਾਅਦ ਜਿਹੜੇ ਇਹਨਾਂ ਦਾ ਇੱਕ ਜਿਹਨੂੰ ਕਿ ਲੋਕ ਗੰਗੂ ਪਾਪੀ ਕਹਿੰਦੇ ਨੇ, ਯਾਨੀ ਕਿ ਉਹ ਸੇਵਕ ਸੀ ਗੁਰੂ ਜੀ ਦਾ, ਤੇ ਉਹ ਆਪਣੇ ਪਿੰਡ ਸਹੇੜੀ ਲੈ ਗਿਆ ਮਾਤਾ ਗੁਜਰ ਜੀ ਨੂੰ ਤੇ ਦੋਨਾਂ ਛੋਟੇ ਸਾਹਿਬਜ਼ਾਦਿਆਂ ਨੂੰ, ਪਰ ਮਹਿਜ਼ ਚੰਦ ਸੋਨੇ ਦੀਆਂ ਮੋਹਰਾਂ ਪਿੱਛੇ ਉਸਨੇ ਵਜ਼ੀਰ ਖਾਨ ਦੇ ਹਵਾਲੇ ਕਰ ਦਿੱਤਾ ਸਾਰਿਆਂ ਨੂੰ ਹੀ, ਪੂਰੇ ਪਰਿਵਾਰ ਨੂੰ।
ਹਾਂਜੀ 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 ਬਿਲਕੁਲ ਜੀ, ਬਿਲਕੁਲ ਜੀ, ਇਹ ਹੁਣ ਵੀ ਚੱਲਦਾ ਵੀਰ ਜੀ।
ਦੇਖੋ
ਅੱਜ ਕੱਲ ਪੈਸੇ ਦੀ ਖੇਡ ਇੰਨੀ ਕੁ ਹੋ ਚੁੱਕੀ ਹੈ ਵੀ ਐਗਜ਼ਾਮਪਲ ਫਿੱਟ ਕੀਤੀ ਹੈ ਮਹਾਰਾਜ ਨੇ ਦਿਖਾਇਆ, ਇਹ ਮਹਾਰਾਜ ਦੀ ਖੇਡ ਹੈ। ਮਹਾਰਾਜ ਨੇ ਦਿਖਾਇਆ ਵੀ ਪੈਸੇ ਪਿੱਛੇ ਆਪਣਾ ਬੰਦਾ ਵੀ ਜਿਹੜਾ ਕਿ ਉਹਨਾਂ ਦੇ ਨਾਲ ਰਹਿੰਦਾ ਸੀ, ਉਹਨਾਂ ਦੇ ਨਾਲ ਮਹਾਰਾਜ ਨੇ ਕਿਸੇ ਚੀਜ਼ ਦੀ ਕਮੀ ਨਹੀਂ ਰੱਖੀ ਗੰਗੂ ਨੂੰ।
ਜੀ।
ਪਰ ਗੰਗੂ ਇੱਕ ਜਦੋਂ ਮਾੜਾ ਸਮਾਂ ਆਇਆ ਤੇ ਉਹਨੇ ਦੇਖਿਆ ਵੀ ਮਾਤਾ ਜੀ ਕੋਲ ਹਨਾ ਸੋਨੇ ਦੀਆਂ ਮੋਹਰਾਂ ਨੇ, ਤੇ ਉਹ ਸੋਨੇ ਦੀ ਮੋਹਰਾਂ ਪਿੱਛੇ ਡੁੱਲ ਗਿਆ, ਬੇਈਮਾਨ ਹੋ ਗਿਆ ਹਨਾ। ਤੇ ਉਹਨੇ ਬਸ ਜੋ ਉਹਨੇ ਕਰਨਾ ਸੀ ਉਹਨੇ ਕੀਤਾ।
ਹਾਂਜੀ
ਆਪਾਂ ਕਦੀ ਨਹੀਂ ਭੁਲਾ ਸਕਦੇ ਉਸ ਗੰਗੂ ਬਾਮਣ ਨੂੰ, ਠੀਕ ਹੈ।
ਜੀ।
ਆਪਾਂ ਇਹ ਨਹੀਂ ਕਹਿੰਦੇ ਵੀ ਸਾਰੇ ਇੱਕੋ ਜਿਹੇ ਨੇ, ਪਰ ਵਿੱਚ ਕੁਝ ਇਹੋ ਜਿਹੇ ਹੁੰਦੇ ਨੇ ਜੋ ਕਰ ਜਾਂਦੇ ਨੇ ਇਹੋ ਜਿਹਾ ਕੰਮ।
ਜੀ ਦੇਖੋ ਉਪਕਾਰ ਜੀ, ਤੁਸੀਂ ਬੜੀ ਵੱਡੀ ਗੱਲ ਕੀਤੀ ਹੈ। ਦੇਖੋ, ਇੱਕ ਛੋਟੀ ਜਿਹੀ ਉਮਰ, ਮਹਿਜ਼ 7 ਸਾਲ ਦੀ ਉਮਰ, ਬੱਚਿਆਂ ਨੂੰ ਕੁਝ ਪਤਾ ਵੀ ਨਹੀਂ ਹੁੰਦਾ।
ਹਾਂਜੀ
ਤੁਹਾਨੂੰ ਪਤਾ ਅੱਜ ਕੱਲ੍ਹ ਦੇ ਜਿਹੜੇ ਬੱਚੇ ਨੇ, ਹੈ ਨਾ, ਬੱਚੇ ਕੀ ਵੱਡੇ ਵੀ ਨੇ, ਇਹ ਮੋਬਾਈਲਾਂ 'ਚ ਬਿਜ਼ੀ ਨੇ, ਤੇ ਉਹ ਛੋਟੇ ਛੋਟੇ ਬੱਚਿਆਂ ਨੇ ਉੱਥੇ ਯਾਨੀ ਕਿ ਜਿਹੜਾ ਜ਼ਾਲਮ ਵਜ਼ੀਰ ਖਾਨ, ਉਸਦੀ ਗੱਲ ਹੀ ਨਹੀਂ ਮੰਨੀ।
ਹਾਂਜੀ,
ਉਹਨਾਂ ਨੂੰ ਕਿਹਾ ਗਿਆ ਸੀ ਵੀ ਤੁਸੀਂ ਮੁਸਲਮਾਨ ਬਣ ਜਾਓ, ਅਸੀਂ ਤੁਹਾਨੂੰ ਛੱਡ ਦਿੰਦੇ ਹਾਂ।
ਬਿਲਕੁਲ ਜੀ,
ਦੇਖੋ, ਉਹ ਫਿਰ ਵੀ ਨਹੀਂ ਡਰੇ।
ਹਾਂਜੀ, ਬਿਲਕੁਲ ਜੀ, ਬਿਲਕੁਲ ਜੀ। ਉਹ ਕਿਉਂਕਿ ਦੇਖੋ ਉਹਨਾਂ ਨੂੰ ਆਪਾਂ ਛੋਟੇ ਨਹੀਂ ਕਹਿ ਸਕਦੇ। ਅਸੀਂ ਹਜੇ ਵੀ ਜਦੋਂ ਉਹਨਾਂ ਦਾ ਨਾਮ ਲੈਂਦੇ ਹਾਂ ਤੇ ਆਪਾਂ ਬਾਬਾ ਫਤਿਹ ਸਿੰਘ ਜੀ ਜਾਂ ਬਾਬਾ ਜੁਝਾਰ ਸਿੰਘ ਜੀ, ਬਾਬਾ ਅਜੀਤ ਸਿੰਘ ਜੀ, ਬਾਬਾ ਜੋਰਾਵਰ ਸਿੰਘ, ਏਦਾਂ ਨਾਮ ਲੈਂਦੇ ਹਾਂ ਆਪਾਂ, ਹਨਾ, ਕਿਉਂਕਿ ਉਹ ਛੋਟੇ ਨਹੀਂ ਸਨ, ਉਹ ਬਹੁਤ ਵੱਡੇ ਸਨ, ਕਿਉਂਕਿ ਮਹਾਰਾਜ ਦੇ ਪੁੱਤਰ ਸਨ, ਹਨਾ ਜੀ।
ਹਾਂਜੀ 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 ਜੀ ਜੀ ਜੀ। ਤੇ ਇੱਕ ਉਪਕਾਰ ਸਿੰਘ ਜੀ, ਇੱਕ ਇੱਥੇ ਤੁਹਾਨੂੰ ਇਹ ਵੀ ਗੱਲ ਪੁੱਛਣਾ ਚਾਹਾਂਗਾ ਵੀ ਦੇਖੋ, ਤੁਸੀਂ ਬੜੀ ਵਧੀਆ ਗੱਲ ਕੀਤੀ ਕਿ ਹੈ ਨਾ ਬਾਬਾ ਫਤਿਹ ਸਿੰਘ, ਬਾਬਾ ਜੋਰਾਵਰ ਸਿੰਘ, ਹੈ ਨਾ, ਛੋਟੀ ਛੋਟੀ ਉਮਰਾਂ, ਐਡੇ ਵੱਡੇ ਸਾਕੇ ਕਰਕੇ ਉਹ ਛੋਟੀਆਂ ਜਿੰਦਾਂ ਵੱਡੇ ਸਾਕੇ।
ਹਾਂਜੀ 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 ਹਾਂਜੀ
ਤੇ ਤੁਹਾਨੂੰ ਲੱਗਦਾ ਨਹੀਂ ਵੀ ਜਿਹੜੀ ਸਾਡੀ ਅੱਜ ਕੱਲ੍ਹ ਦੀ ਜਨਰੇਸ਼ਨ ਹੈ, ਹੈ ਨਾ, ਜਿਹੜੇ ਮੁੰਡੇ ਕਾਲਜਾਂ ਵਿੱਚ ਪੜ੍ਹਦੇ ਨੇ, ਉਹ ਕਿਤੇ ਨਾ ਕਿਤੇ ਨਸ਼ਿਆਂ ਦੇ ਵਿੱਚ ਪੈ ਗਏ ਨੇ, ਉਹ ਸਾਡੀ ਯਾਨੀ ਸ਼ਹਾਦਤਾਂ ਨੂੰ ਭੁੱਲ ਚੁੱਕੇ ਨੇ।
ਹਾਂਜੀ
ਉਹਨਾਂ ਦੇ ਹਲਕੇ ਜਿਹੜੇ ਪਰਿਵਾਰਕ ਮੈਂਬਰ ਹੈ, ਉਹਨਾਂ ਨੂੰ ਦੱਸਣਾ ਚਾਹੀਦਾ ਆਪਣੇ ਬੱਚਿਆਂ ਨੂੰ ਵੀ ਸਾਡੇ ਗੁਰੂਆਂ ਦੇ ਬੱਚਿਆਂ ਨੇ ਆਪਣੇ ਪਿੱਛੇ ਇੰਨੀਆਂ ਕੁਰਬਾਨੀਆਂ ਕੀਤੀਆਂ ਨੇ।
ਹਾਂਜੀ, ਬਿਲਕੁਲ ਜੀ,
ਦੇਖੋ
ਬਿਲਕੁਲ ਜੀ। ਅੱਜ ਕੱਲ ਦੇ ਦੇਖੋ, ਮੈਂ ਤੁਹਾਡੇ ਮਾਧਿਅਮ ਰਾਹੀਂ, ਹਨਾ, ਅੱਜ ਕੱਲ ਦੇ ਮਾਂ-ਬਾਪ ਨੂੰ ਕਹਿਣਾ ਚਾਹਾਂਗਾ ਵੀ ਦੇਖੋ, ਆਪਾਂ ਜਿਸ ਕੌਮ 'ਚ ਹਾਂ ਤੇ ਆਪਾਂ ਨੂੰ ਉਸ ਕੌਮ ਬਾਰੇ ਪਤਾ ਹੋਣਾ ਚਾਹੀਦਾ। ਜੇ ਆਪਾਂ ਨੂੰ ਪਤਾ ਤੇ ਤਾਂ ਆਪਾਂ ਆਪਣੇ ਬੱਚਿਆਂ ਨੂੰ ਦੱਸ ਸਕਦੇ ਹਾਂ। ਆਪਣੇ ਬੱਚਿਆਂ ਨੂੰ ਦੱਸਾਂਗੇ ਤੇ ਤਾਂ ਹੀ ਉਹ ਸਿੱਖ ਕੌਮ 'ਚ ਪੱਕੇ ਹੋਣਗੇ।
ਜੀ।
ਜੇ ਉਹਨਾਂ ਨੂੰ ਪਤਾ ਹੀ ਕੁਛ ਨਹੀਂ, ਅੱਜ ਕੱਲ ਆਪਾਂ ਦੇਖਦੇ ਹਾਂ ਫਤਿਹਗੜ੍ਹ ਸਾਹਿਬ, ਅਨੰਦਪੁਰ ਸਾਹਿਬ ਲੋਕ ਜਾਂਦੇ ਨੇ, ਜੇ ਉਹਨਾਂ ਨੂੰ ਉੱਥੇ ਇਤਿਹਾਸ ਪੁੱਛ ਲਓ, ਉਹਨਾਂ ਨੂੰ ਪੰਜ ਪਿਆਰਿਆਂ ਦੇ ਨਾਮ ਪੁੱਛ ਲਓ, ਚਾਰ ਸਾਹਿਬਜ਼ਾਦਿਆਂ ਦੇ ਨਾਮ ਪੁੱਛ ਲਓ, ਉਹਨਾਂ ਨੂੰ ਉਹੀ ਨਹੀਂ ਆਉਂਦੇ ਵੀਰ ਜੀ।
ਜੀ ਉਪਕਾਰ ਸਿੰਘ ਜੀ, ਮੈਨੂੰ ਯਾਦ ਹੈ, ਮੈਂ ਨਾ ਮੇਰੀ ਇੱਕ ਗੱਲ ਪਲੀਜ਼ ਰੋਕਣਾ ਚਾਹੁੰਦਾ।
ਇਹ ਕਮੀਆਂ ਆਪਣੀਆਂ ਨੇ ਕੁਝ ਕਮੀਆਂ। ਹਾਂਜੀ ਹਾਂਜੀ
ਮੈਂ ਪਿਛਲੇ ਸਾਲ ਨਾ ਇਸੇ ਚੈਨਲ ਤੇ ਪ੍ਰੋਗਰਾਮ ਕੀਤਾ ਸੀ ਵੀ ਉੱਥੇ ਨਾ ਆਪਣੇ ਸੀਐਮ ਭਗਵੰਤ ਮਾਨ ਜੀ ਪਹੁੰਚੇ ਸੀ ਸ਼੍ਰੀ ਫਤਿਹਗੜ੍ਹ ਸਾਹਿਬ।
ਹਾਂਜੀ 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 ਹਾਂਜੀ
ਉਹਨਾਂ ਨੇ ਇਹ ਗੱਲ ਕਹੀ ਸੀ ਪਬਲਿਕ ਦੇ ਵਿੱਚ, ਪ੍ਰੈਸ ਦੇ ਵਿੱਚ ਕਿਹਾ ਸੀ ਕਿ ਅਸੀਂ ਪੂਰਾ ਮਹੀਨਾ ਯਾਨੀ ਕਿ ਸ਼ਹੀਦੀ ਦਿਹਾੜਾ ਮਨਾਵਾਂਗੇ, ਉੱਥੇ ਕੋਈ ਯਾਨੀ ਕਿ ਮੀਟ ਦੀ ਦੁਕਾਨ, ਕੋਈ ਸ਼ਰਾਬ ਦੀ ਦੁਕਾਨ ਨਹੀਂ ਖੁੱਲੇਗੀ।
ਹਾਂਜੀ ਹਾਂਜੀ,
ਪਰ ਹੈਰਾਨਗੀ ਬੜੀ ਵੱਡੀ ਹੋਈ ਜਦ ਸਾਡੇ ਕੋਲ ਖਬਰ ਆਈ ਕਿ ਉਹਦੇ ਮਹਿਜ਼ 1.5 ਕਿਲੋਮੀਟਰ ਸਾਹਮਣੇ ਠੇਕਾ ਹੈ, ਉਹ ਠੇਕਾ ਹੀ ਨਹੀਂ ਬੰਦ ਹੋ ਰਿਹਾ।
ਠੀਕ ਹੈ ਜੀ।
ਦੇਖੋ ਕਿਸੇ ਦੇਖੋ ਮੈਂ ਮਾਫੀ ਚਾਹਨਾ, ਜਦੋਂ ਗਾਂਧੀ ਜਯੰਤੀ ਹੈ ਤਾਂ ਤੁਹਾਡਾ ਡਰਾਈ ਡੇ, ਤਾਂ ਸਾਰੇ ਠੇਕੇ ਬੰਦ, ਠੀਕ ਹੈ।
ਵੀਰ ਜੀ ਜਿਹੜਾ, ਹਾਂਜੀ ਹਾਂਜੀ
ਜਦੋਂ ਸਾਡੇ ਗੁਰੂਆਂ ਦੀ ਵਾਰੀ ਆਉਂਦੀ ਹੈ ਤਾਂ ਕੋਈ ਯਾਦ ਹੀ ਨਹੀਂ ਕਰਦਾ, ਜਿਨ੍ਹਾਂ ਨੇ ਆਪਣੇ ਭਾਰਤ ਪਿੱਛੇ ਇੰਨੀਆਂ ਸ਼ਹੀਦੀਆਂ ਦਿੱਤੀਆਂ, ਕੁਰਬਾਨੀਆਂ ਦਿੱਤੀਆਂ।
ਹਾਂਜੀ ਵੀਰ ਜੀ, ਹਾਂਜੀ ਵੀਰ ਜੀ, ਜਿਹੜਾ ਮੁੱਖ ਮੰਤਰੀ ਆਪ ਦਾਰੂ ਪੀਂਦਾ ਹੋਵੇ ਤੇ ਉਹ ਕਿੱਥੋਂ ਬੰਦ ਕਰਾ ਦੂਗਾ?
ਜੀ
ਅੱਛਾ, ਜੇ ਮੰਨ ਲਓ ਵੀ ਸਾਹਿਬਜ਼ਾਦਿਆਂ ਦੇ ਦਿਨਾਂ 'ਚ ਆਪਾਂ, ਤੁਸੀਂ ਦੱਸ ਰਹੇ ਹੋ ਵੀ ਉਹ ਠੇਕਾ ਖੁੱਲਿਆ ਹੁੰਦਾ ਹੈ ਜਾਂ ਖੁੱਲਿਆ ਰਿਹਾ, ਤੇ ਉਹ ਤਾਂ ਹੀ ਖੁੱਲਿਆ ਰਿਹਾ ਨਾ ਜੇ ਉਹਨਾਂ ਦੀ ਪਰਮਿਸ਼ਨ ਹੈ।
ਜੀ
ਨਹੀਂ ਤੇ ਜੇ ਮੁੱਖ ਮੰਤਰੀ ਹੋਵੇ ਤੇ ਮੁੱਖ ਮੰਤਰੀ ਕਹੇ ਵੀ ਡਰਾਈ ਡੇ ਹੈ, ਅੱਜ ਕੋਈ ਠੇਕਾ ਨਹੀਂ ਖੁੱਲੇਗਾ, ਤੇ ਐਦਾਂ ਕੋਈ ਠੇਕਾ ਖੋਲ ਲੇਗਾ? ਵੀਰ ਜੀ, ਇਹਨਾਂ ਦੇ ਸਭ ਬਸ ਇਹ ਨਾ ਮਾੜੇ ਲੱਛਣ ਹੋਏ ਪਏ ਨੇ। ਇਹ ਸਿਰਫ ਕੁਰਸੀ ਦੇ ਬਸ ਭੁੱਖੇ ਨੇ, ਕੁਰਸੀ ਦੇ ਭੁੱਖੇ ਨੇ, ਇਹਨਾਂ ਨੂੰ ਸਿੱਖ ਕੌਮ ਨਾਲ ਕੋਈ ਲੈਣ ਦੇਣ ਨਹੀਂ। ਸਾਡੇ ਬੰਦੀ ਸਿੰਘ ਅੰਦਰ ਬੈਠੇ ਨੇ, ਸਾਡੇ ਕਈ ਇਹੋ ਜਿਹੇ ਕੰਮ ਨੇ ਜਿਹੜੇ ਹੋਣ ਵਾਲੇ ਨੇ, ਇਹਨਾਂ ਨੇ ਇੱਕ ਵੀ ਕੰਮ ਨਹੀਂ ਕੀਤਾ ਹਜੇ ਤੱਕ।
ਜੀ ਜੀ। ਉਪਕਾਰ ਸਿੰਘ ਜੀ, ਦੇਖੋ ਤੁਹਾਨੂੰ ਲੱਗਦਾ ਨਹੀਂ, ਵੈਸੇ ਤਾਂ ਮੈਂ ਕਹਿਣਾ ਚਾਹੁੰਦਾ, ਮਾਫੀ ਚਾਹੁੰਦਾ, ਕਈ ਜਥੇਬੰਦੀਆਂ ਪੰਜਾਬ ਦੀਆਂ ਉੱਠ ਕੇ ਸਾਹਮਣੇ ਆ ਜਾਂਦੀਆਂ ਨੇ ਛੋਟੇ ਛੋਟੇ ਮੁੱਦਿਆਂ ਤੇ, ਪਰ ਇਹ ਐਡਾ ਵੱਡੀ ਗੱਲਬਾਤ ਹੈ।
ਹਾਂਜੀ ਹਾਂਜੀ
ਅੱਜ ਦੇਖੋ ਸ਼ਹੀਦੀ ਜਿਹੜੇ ਨੇ ਦਿੱਤੀ ਛੋਟੇ ਸਾਹਿਬਜ਼ਾਦੇ, ਜੋ ਕਿ 7 ਸਾਲ ਦੀ ਉਮਰ ਵਿੱਚ ਸ਼ਹੀਦੀ ਪਾ ਗਏ, ਤੇ ਅੱਜ ਕੋਈ ਜਥੇਬੰਦੀ ਉਹਨਾਂ ਦੇ ਹੱਕ ਵਿੱਚ ਸਾਹਮਣੇ ਨਹੀਂ ਆਉਂਦੀ, ਆਵਾਜ਼ ਹੀ ਉਠਾਉਂਦੇ।
ਹਾਂਜੀ ਵੀਰ ਜੀ, ਇਹ ਸਭ ਬਸ ਤੁਹਾਨੂੰ ਮੈਂ ਸਹੀ ਗੱਲ ਦੱਸਾਂ ਤਾਂ ਦੇਖੋ, ਜਿੰਨੇ ਵੀ ਆਪਣਾ, ਮੈਂ ਦੇਖੋ ਕਿਸੇ ਨੂੰ ਇਹ ਨਹੀਂ ਕਹਿੰਦਾ ਵੀ ਮਾੜੇ ਨੇ, ਪਰ ਉਹਨਾਂ ਨੂੰ ਸੋਚਣਾ ਚਾਹੀਦਾ ਵੀ ਜੇ ਆਪਾਂ ਸਿੱਖ ਧਰਮ 'ਚ ਹੈਗੇ ਹਾਂ, ਅਸੀਂ ਪੱਕੇ ਹਾਂ ਤੇ ਅਸੂਲਾਂ ਦੇ ਪੱਕੇ ਰਹੋ।
ਜੀ
ਆਹ ਪੋਲੀਟਿਕਸ ਦੇ ਪਿੱਛੇ ਭੱਜਦੇ ਨੇ, ਕੁਰਸੀਆਂ ਪਿੱਛੇ ਭੱਜਦੇ ਨੇ, ਪ੍ਰਧਾਨਗੀਆਂ ਪਿੱਛੇ ਭੱਜਦੇ ਨੇ। ਜਦ ਤੱਕ ਇਹਨਾਂ ਪਿੱਛੇ ਭੱਜਦੇ ਰਹਿਣਗੇ ਕੁਝ ਨਹੀਂ ਹੋਣਾ। ਜੇ ਕੁਝ ਕਰਨਾ ਤੇ ਸਿੱਖ ਕੌਮ ਨੂੰ ਆਪਣਾ, ਠੀਕ ਹੈ ਨਾ, ਸਾਂਭਣਾ ਪੈਣਾ ਜੀ। ਆਪਣੇ ਜਿਹੜੇ ਵੱਡੇ ਨੇ, ਪ੍ਰਧਾਨ ਨੇ, ਜਿਹੜੇ ਵੀ ਜਥੇਦਾਰ ਨੇ, ਕੋਈ ਵੀ ਨੇ, ਇਹਨਾਂ ਨੂੰ ਆਪਣੇ ਅਸੂਲ ਪੱਕੇ ਕਰਨੇ ਪੈਣੇ ਨੇ, ਅਸੂਲਾਂ ਤੇ ਚੱਲਣਾ ਪੈਣਾ।
ਜੀ। ਉਪਕਾਰ ਸਿੰਘ ਜੀ, ਜਾਂਦੇ ਜਾਂਦੇ ਤੁਸੀਂ ਸਾਡੇ ਦਰਸ਼ਕਾਂ ਨੂੰ ਕੀ ਮੈਸੇਜ ਦੋਗੇ ਅੱਜ, ਵਧਾਈਆਂ ਕਿਸ ਤਰ੍ਹਾਂ ਦੇਣਾ ਚਾਹੋਗੇ ਛੋਟੇ ਸਾਹਿਬਜ਼ਾਦਿਆਂ ਜਿਹੜੇ ਕਿ ਬਾਬਾ ਫਤਿਹ ਸਿੰਘ ਦੇ ਜਨਮ ਦਿਨ ਤੇ ਕਿਵੇਂ ਵਧਾਈਆਂ ਦੇਣਾ ਚਾਹੋਗੇ ਵੀ ਲੋਕ ਉਹਨਾਂ ਦੇ ਯਾਨੀ ਕਿ ਨਕਸ਼ੇ ਕਦਮਾਂ ਤੇ ਚੱਲਣ?
ਹਾਂਜੀ, ਦੇਖੋ ਜੀ, ਮੈਂ ਇਹ ਕਹਿਣਾ ਚਾਹਾਂਗਾ, ਸਾਡੇ ਗੁਰੂ ਸਾਹਿਬ ਦੇ ਛੋਟੇ ਪੁੱਤਰ ਅਜੀਤ ਸਿੰਘ ਜੀ ਦਾ, ਬਾਬਾ ਅਜੀਤ ਸਿੰਘ ਜੀ ਦਾ ਜਨਮ ਦਿਹਾੜਾ ਹੈ ਤੇ ਮੈਂ ਆਪਣੇ ਛੋਟੇ ਭਰਾਵਾਂ ਨੂੰ, ਆਪਣੇ ਵੀਰਾਂ ਨੂੰ ਇਹ ਬੇਨਤੀ ਕਰਾਂਗਾ ਵੀ ਸਿਰਾਂ, ਅਸੀਂ ਜੇ ਸਰਦਾਰਾਂ ਦੇ ਮੁੰਡੇ ਆ ਨਾ, ਤੇ ਸਿਰਾਂ ਤੇ ਪੱਗਾਂ ਬੰਨੀਏ, ਗੁਰਦੁਆਰਾ ਸਾਹਿਬ ਜਾਈਏ, ਮਹਾਰਾਜ ਦੇ, ਠੀਕ ਹੈ ਨਾ, ਮਹਾਰਾਜ ਦੇ ਸ਼ਬਦ ਸੁਣੀਏ, ਬਾਣੀ ਸੁਣੀਏ ਉੱਥੇ ਬੈਠ ਕੇ, ਤੇ ਉਹਨਾਂ 'ਚ ਹਾਜ਼ਰੀ ਲਵਾਈਏ।
ਜੀ ਜੀ ਜੀ
ਇਹਨਾਂ ਦਿਨਾਂ 'ਚ ਜਾ ਕੇ ਪਤਾ ਲੱਗੇ, ਆਪਣੇ ਬੱਚਿਆਂ ਨੂੰ ਵੀ ਦੱਸੀਏ ਤੇ ਆਪਣੇ ਵੱਡਿਆਂ ਨਾਲ ਵੀ ਬੈਠ ਕੇ ਇਹ ਵਿਚਾਰ ਕਰੀਏ ਕਿ ਕੀ ਹੋਇਆ ਸੀ, ਕਿੱਦਾਂ ਹੋਇਆ ਸੀ। ਜੇ ਆਪਾਂ ਇਹ ਗੱਲਾਂ ਨਾ ਕਰਾਂਗੇ ਤੇ ਸਾਨੂੰ ਕਿਵੇਂ ਪਤਾ ਲੱਗੇਗਾ?
ਜੀ।
ਠੀਕ ਹੈ ਜੀ। ਬਾਕੀ ਮੇਰੇ ਵੱਲੋਂ ਸਾਰੀ ਸੰਗਤਾਂ ਨੂੰ, ਸਮੂਹ ਸੰਗਤਾਂ ਨੂੰ ਬਾਬਾ ਅਜੀਤ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ।
ਬਾਬਾ ਫਤਿਹ ਸਿੰਘ ਜੀ, ਮਾਫੀ ਚਾਹੁੰਦਾ ਤੁਸੀਂ ਗਲਤ ਬੋਲ।
ਸੌਰੀ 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 ਸੌਰੀ, ਮੂੰਹ ਚੋਂ ਨਿਕਲ ਗਿਆ ਕਿਉਂਕਿ ਆਪਾਂ ਗੱਲਾਂ ਬਾਤਾਂ ਕਰਦੇ ਹਾਂ, ਕਈ ਵਾਰੀ ਹੋ ਜਾਂਦਾ।
ਹਾਂਜੀ ਹਾਂਜੀ ਹਾਂਜੀ।
ਬਾਬਾ ਫਤਿਹ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ।
ਸੋ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਉਪਕਾਰ ਸਿੰਘ ਜੀ, ਤੁਸੀਂ ਸਾਡੇ ਚੈਨਲ ਨੂੰ ਆਪਣਾ ਕੀਮਤੀ ਸਮਾਂ ਦਿੱਤਾ ਜੀ, ਧੰਨਵਾਦ।
ਠੀਕ ਹੈ ਜੀ।
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸੀ ਉਪਕਾਰ ਸਿੰਘ ਜੀ ਸਾਡੇ ਚੈਨਲ ਦੇ ਵਿੱਚ, ਜੋ ਕਿ ਦਰਸ਼ਕ ਵਜੋਂ ਸਾਡੇ ਨਾਲ ਰੋਜ਼ਾਨਾ ਹੀ ਜੁੜਦੇ ਨੇ, ਤੇ ਬਹੁਤ ਇੱਕ ਵੱਡੀ ਗੱਲ ਹੈ ਕਿ ਅੱਜ ਬਹੁਤ ਹੀ ਵੱਡਾ ਦਿਨ ਹੈ ਬਾਬਾ ਫਤਿਹ ਸਿੰਘ, ਯਾਨੀ ਕਿ ਜਿਨ੍ਹਾਂ ਨੇ ਮਹਿਜ਼ 7 ਸਾਲ ਦੀ ਉਮਰ ਦੇ ਵਿੱਚ ਲੋਕਾਂ ਦੇ ਧਰਮ ਦੀ ਰਾਖੀ ਦੇ ਲਈ ਆਪਣੀ ਜਾਨ ਕੁਰਬਾਨ ਕਰ ਦਿੱਤੀ ਸੀ। ਹਾਲਾਂਕਿ ਉਹਨਾਂ ਨੂੰ ਚਿਣਦੇ ਹੋਏ ਇਹ ਗੱਲ ਆਖਰੀ ਵਾਰ ਪੁੱਛੀ ਗਈ ਸੀ ਵਜ਼ੀਰ ਖਾਨ ਦੇ ਵੱਲੋਂ ਵੀ ਤੁਹਾਨੂੰ ਛੱਡ ਦਿੱਤਾ ਜਾਂਦਾ ਪਰ ਤੁਸੀਂ ਮੁਸਲਮਾਨ ਬਣ ਜਾਓ। ਉਹਨਾਂ ਨੇ ਕਿਹਾ ਨਹੀਂ, ਅਸੀਂ ਮੁਸਲਮਾਨ ਨਹੀਂ ਬਣਨਾ, ਅਸੀਂ ਆਪਣਾ ਧਰਮ ਨਹੀਂ ਛੱਡਣਾ। ਇਸੇ ਕਰਕੇ ਉਹਨਾਂ ਨੂੰ ਜਿੰਦਾ ਚਿਣਵਾ ਦਿੱਤਾ ਗਿਆ ਸੀ। ਤੇ ਅੱਜ ਬਹੁਤ ਹੀ ਚਲੋ ਇੱਕ ਵਧੀਆ ਦਿਹਾੜਾ ਹੈ। ਅਸੀਂ ਚਾਹੁੰਦੇ ਹਾਂ ਕਿ ਸਾਰੇ ਆਪਣੇ ਆਪਣੇ ਘਰਾਂ ਪਰਿਵਾਰਾਂ ਦੇ ਵਿੱਚ ਜਿੱਥੇ ਵੀ ਉਹਨਾਂ ਦੀ ਸ਼ਰਧਾ ਹੈ ਮੱਥਾ ਟੇਕਦੇ ਨੇ, ਉੱਥੇ ਬਾਬਾ ਫਤਿਹ ਸਿੰਘ ਜੀ ਨੂੰ ਯਾਨੀ ਕਿ ਵਧਾਈਆਂ ਦੇਣ, ਮੱਥਾ ਟੇਕਣ। ਅਸੀਂ ਆਪਣੇ ਚੈਨਲ ਦੇ ਵੱਲੋਂ ਵੀ ਬਹੁਤ ਬਹੁਤ ਆਪਣੇ ਦਰਸ਼ਕਾਂ ਨੂੰ ਲੱਖ ਲੱਖ ਵਧਾਈਆਂ ਦਿੰਦੇ ਹਾਂ। ਤੁਹਾਨੂੰ ਸਾਡਾ ਪ੍ਰੋਗਰਾਮ ਕਿਸ ਤਰ੍ਹਾਂ ਲੱਗਿਆ, ਪਲੀਜ਼ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ।